ਭਾਰਤ ਦੀ ਕੇਂਦਰੀ ਜਾਂਚ ਏਜੰਸੀ ਇਨਫੋਰਸਮੈਂਟ ਡਾਇਰੈਕਟੋਰੇਟ ਈਡੀ ਨੂੰ ਸ਼ੱਕ ਹੈ ਕਿ ਭਾਰਤੀਆਂ ਦੀ ਮਨੁੱਖੀ ਤਸਕਰੀ ਕੈਨੇਡਾ ਰਾਹੀਂ ਅਮਰੀਕਾ ਵਿੱਚ ਕੀਤੀ ਜਾ ਰਹੀ ਹੈ। ਈਡੀ ਨੇ ਇਸ ਮਾਮਲੇ ਵਿੱਚ ਕੈਨੇਡਾ ਦੇ ਦੋ ਸੌ ਸੱਠ ਕਾਲਜਾਂ ਦੀ ਸ਼ੱਕੀ ਭੂਮਿਕਾ ਪਾਈ ਹੈ। ਬੀਤੇ ਦਿਨ ਈਡੀ ਨੇ ਕਿਹਾ ਹੈ ਕਿ ਇਹ ਅਪਰਾਧ ਇੱਕ ਅੰਤਰਰਾਸ਼ਟਰੀ ਸਿੰਡੀਕੇਟ ਦੁਆਰਾ ਕੀਤਾ ਜਾ ਰਿਹਾ ਹੈ। ਦਰਅਸਲ ਤਿੰਨ ਸਾਲ ਪਹਿਲਾਂ ਇੱਕ ਗੁਜਰਾਤੀ ਪਰਿਵਾਰ ਦੀ ਕੈਨੇਡਾ ਰਾਹੀਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੋਣ ਦੌਰਾਨ ਮੌਤ ਹੋ ਗਈ ਸੀ। ਜੋ ਤਸਕਰ ਉਹਨਾਂ ਨੂੰ ਬਾਰਡਰ ਪਾਰ ਲੈ ਗਏ ਸਨ, ਉਹਨਾਂ ਨੇ ਉਹਨਾਂ ਨੂੰ ਮਾਈਨਸ ਸੈਂਤੀ ਡਿਗਰੀ ਸੈਲਸੀਅਸ ਦੇ ਬਰਫੀਲੇ ਤੂਫਾਨ ਦੇ ਵਿਚਕਾਰ ਛੱਡ ਦਿੱਤਾ ਸੀ, ਜਿਸ ਕਾਰਨ ਉਹਨਾਂ ਦੀ ਰਸਤੇ ਵਿੱਚ ਹੀ ਮੌਤ ਹੋ ਗਈ ਸੀ। ਇਸ ਸੰਬੰਧੀ ਅਹਿਮਦਾਬਾਦ ਪੁਲਿਸ ਨੇ ਐਫ ਆਈ ਆਰ ਵੀ ਦਰਜ ਕੀਤੀ ਸੀ। ਇਸ ਐਫ ਆਈ ਆਰ ਵਿੱਚ ਭਾਵੇਸ਼ ਅਸ਼ੋਕ ਭਾਈ ਪਟੇਲ ਅਤੇ ਕੁਝ ਹੋਰਾਂ ਨੂੰ ਪ੍ਰੀਵੈਂਟਿੰਗ ਮਨੀ ਲਾਂਡਰਿੰਗ ਐਕਟ ਦੇ ਤਹਿਤ ਦੋਸ਼ੀ ਠਹਿਰਾਇਆ ਗਿਆ ਸੀ। ਈਡੀ ਦੇ ਅਹਿਮਦਾਬਾਦ ਖੇਤਰੀ ਦਫ਼ਤਰ ਨੇ ਇਸ ਸੰਬੰਧ ਵਿੱਚ ਦਸ ਤੋਂ ਉੱਨੀ ਦਸੰਬਰ ਨੂੰ ਮੁੰਬਈ, ਨਾਗਪੁਰ, ਗਾਂਧੀਪੁਰ ਅਤੇ ਵਡੋਦਰਾ ਵਿੱਚ ਅੱਠ ਥਾਵਾਂ ਤੇ ਤਲਾਸ਼ੀ ਮੁਹਿੰਮ ਚਲਾਈ ਸੀ। ਈਡੀ ਦੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਇਹ ਤਸਕਰ ਪਹਿਲਾਂ ਕੈਨੇਡਾ ਦੇ ਕਾਲਜਾਂ ਵਿੱਚ ਦਾਖਲੇ ਲਈ ਅਪਲਾਈ ਕਰਾਉਂਦੇ ਨੇ। ਇਸ ਤੋਂ ਬਾਅਦ ਜਦੋਂ ਵੀ ਕੋਈ ਵਿਅਕਤੀ ਕੈਨੇਡਾ ਪਹੁੰਚ ਜਾਂਦਾ ਹੈ ਤਾਂ ਉਹ ਉਸ ਨੂੰ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਵਾ ਕੇ ਅਮਰੀਕਾ ਭੇਜ ਦਿੰਦੇ ਨੇ। ਈਡੀ ਨੇ ਅੱਗੇ ਦੱਸਿਆ ਕਿ ਇਹ ਮੁਲਜ਼ਮ ਇਸ ਸਾਰੇ ਕੰਮ ਲਈ ਪਚਵੰਜਾ ਤੋਂ ਸੱਠ ਲੱਖ ਰੁਪਏ ਪ੍ਰਤੀ ਵਿਅਕਤੀ ਵਸੂਲਦੇ ਹਨ। ਤਲਾਸ਼ੀ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਮੁੰਬਈ ਅਤੇ ਨਾਗਪੁਰ ਦੇ ਦੋ ਹੋਰ ਏਜੰਟ ਹਰ ਸਾਲ ਕਰੀਬ ਪੈਂਤੀ ਹਜ਼ਾਰ ਲੋਕਾਂ ਨੂੰ ਗੈਰ ਕਾਨੂੰਨੀ ਢੰਗ ਨਾਲ ਵਿਦੇਸ਼ ਭੇਜਦੇ ਨੇ। ਇਕੱਲੇ ਗੁਜਰਾਤ ਵਿੱਚ ਹੀ ਸਤਾਰਾਂ ਸੌ ਏਜੰਟ ਅਤੇ ਪੂਰੇ ਭਾਰਤ ਵਿੱਚ ਪੈਂਤੀ ਸੌ ਏਜੰਟ ਇਸ ਰੈਕੇਟ ਦੇ ਵਿੱਚ ਸ਼ਾਮਿਲ ਹਨ। ਇਹਨਾਂ ਖਿਲਾਫ ਕਾਰਵਾਈ ਤੋਂ ਬਾਅਦ ਵੀ ਅੱਠ ਸੌ ਤੋਂ ਵੱਧ ਏਜੰਟ ਇਸ ਕੰਮ ਵਿੱਚ ਹਾਲੇ ਵੀ ਲੱਗੇ ਨੇ। ਕੈਨੇਡਾ ਦੇ ਲਗਭਗ ਦੋ ਸੌ ਸੱਠ ਕਾਲਜ ਵੀ ਇਸ ਰੈਕੇਟ ਵਿੱਚ ਭਾਗੀਦਾਰ ਹਨ। ਹਰ ਸਾਲ ਹਜ਼ਾਰਾਂ ਭਾਰਤੀ ਇਕੱਲੇ ਗੁਜਰਾਤ ਵਿੱਚ ਸਤਾਰਾਂ ਸੌ ਏਜੰਟ ਅਤੇ ਪੂਰੇ ਭਾਰਤ ਵਿੱਚ ਪੈਂਤੀ ਸੌ ਏਜੰਟ ਇਸ ਰੈਕੇਟ ਦੇ ਵਿੱਚ ਸ਼ਾਮਿਲ ਹਨ। ਉਹਨਾਂ ਖਿਲਾਫ ਕਾਰਵਾਈ ਤੋਂ ਬਾਅਦ ਵੀ ਅੱਠ ਸੌ ਤੋਂ ਵੱਧ ਏਜੰਟ ਕੰਮ ਵਿੱਚ ਲੱਗੇ ਨੇ। ਕੈਨੇਡਾ ਦੇ ਲਗਭਗ ਦੋ ਸੌ ਸੱਠ ਕਾਲਜ ਵੀ ਇਸ ਰੈਕੇਟ ਦੇ ਵਿੱਚ ਹਿੱਸੇਦਾਰ ਹਨ। ਹਰ ਸਾਲ ਹਜ਼ਾਰਾਂ ਹੀ ਭਾਰਤੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਯੂਕੇ ਜਾਣ ਲਈ ਗੈਰ ਕਾਨੂੰਨੀ ਤਰੀਕੇ ਅਪਣਾਉਂਦੇ ਨੇ। ਮਸ਼ਹੂਰ ਭਾਸ਼ਾ ਵਿੱਚ ਇਸ ਨੂੰ ਡੰਕੀ ਰੂਟ ਕਿਹਾ ਜਾਂਦਾ ਹੈ। ਭਾਰਤ ਤੋਂ ਅਮਰੀਕਾ ਦੀ ਦੂਰੀ ਲਗਭਗ ਤੇਰਾਂ ਹਜ਼ਾਰ ਪੰਜ ਸੌ ਕਿਲੋਮੀਟਰ ਹੈ। ਇੱਥੇ ਹਵਾਈ ਜਹਾਜ਼ ਰਾਹੀਂ ਹੀ ਪਹੁੰਚਣ ਲਈ ਸਤਾਰਾਂ ਤੋਂ ਵੀਹ ਘੰਟੇ ਲੱਗਦੇ ਨੇ। ਹਾਲਾਂਕਿ ਡੰਕੀ ਰੂਟ ਰਾਹੀਂ ਇਹ ਦੂਰੀ ਪੰਦਰਾਂ ਹਜ਼ਾਰ ਕਿਲੋਮੀਟਰ ਤੱਕ ਪਹੁੰਚ ਜਾਂਦੀ ਹੈ। ਇਸ ਸਫ਼ਰ ਵਿੱਚ ਕਈ ਮਹੀਨੇ ਲੱਗ ਜਾਂਦੇ ਨੇ। ਨੌ ਜਨਵਰੀ ਦੋ ਹਜ਼ਾਰ ਬਾਈ ਕੈਨੇਡਾ ਅਮਰੀਕਾ ਸਰਹੱਦ ਤੇ ਅਮਰੀਕਾ ਦੀ ਸਰਹੱਦ ਤੋਂ ਸਿਰਫ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਚਾਰ ਲੋਕਾਂ ਦੀਆਂ ਲਾਸ਼ਾਂ ਮਿਲੀਆਂ ਸਨ। ਇਹਨਾਂ ਦੀ ਪਛਾਣ ਗੁਜਰਾਤ ਦੇ ਜਗਦੀਸ਼ ਬਲਦੇਵ ਭਾਈ ਪਟੇਲ, ਉਸ ਦੀ ਪਤਨੀ ਵੈਸ਼ਾਲੀ ਬਹਿਨ, ਬਾਰਾਂ ਸਾਲਾ ਬੇਟੀ ਵਿਹੰਗਾ ਅਤੇ ਤਿੰਨ ਸਾਲਾਂ ਦਾ ਪੁੱਤਰ ਧਾਰਮਿਕ ਵਜੋਂ ਹੋਈ ਹੈ। ਗਾਂਧੀਨਗਰ ਜ਼ਿਲ੍ਹੇ ਦੇ ਡਿਗੁਚਾ ਪਿੰਡ ਦੇ ਸਕੂਲ ਅਧਿਆਪਕ ਬਲਦੇਵ ਭਾਈ ਅਮੀਰ ਬਣਨ ਦਾ ਸੁਪਨਾ ਲੈ ਕੇ ਅਮਰੀਕਾ ਲਈ ਰਵਾਨਾ ਹੋਇਆ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਹੀ ਇਸ ਦਾ ਸੁਪਨਾ ਹਮੇਸ਼ਾ ਲਈ ਖਤਮ ਹੋ ਜਾਣਾ ਹੈ।